ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ ਇੱਕ ਸਲਿੱਪ ਆਈ ਆ, ਲੇਕਿਨ ਸਲਿੱਪ ਨਹੀਂ ਆਈ, ਉਹਨਾਂ ਆਪਣੇ ਮੋਬਾਈਲ ਫੋਨ ਤੋਂ ਪੜ੍ਹ ਕੇ ਇਹ ਗੱਲ ਦੱਸੀ ਸੀਗੀ ਵੀ ਜਿਹੜੀ ਸਾਡੀ ਸਿੱਟ ਬਣਾਈ ਗਈ ਹੈ। ਤੁਹਾਨੂੰ ਪਤਾ ਹੋਏਗਾ ਵੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇਹ ਸਰੂਪਾਂ ਦੀ ਜਿਹੜੀ ਗੁੰਮ ਹੁੰਦੇ ਉਹਨਾਂ ਦੀ ਰਿਪੋਰਟ ਆਉਂਦੀ ਹੈ ਤਿੰਨ ਸੌ ਅਠਾਈ ਸਰੂਪਾਂ ਦੀ, akal takhat ਨੂੰ ਸ਼੍ਰੋਮਣੀ ਕਮੇਟੀ ਲਿਖ ਕੇ ਭੇਜਦੀ ਹੈ ਵੀ ਇਹਦੇ ਤੇ ਪੜਤਾਲ ਕਰਾਈ ਜਾਵੇ, ਤੇ akal takhat ਤੇ ਇੱਕ ਕਮਿਸ਼ਨ ਬਣਾਉਂਦੇ ਨੇ ਡਾਕਟਰ ਈਸ਼ਰ ਸਿੰਘ ਕਮਿਸ਼ਨ। ਉਹ ਤਿੰਨ ਮੈਂਬਰੀ ਕਮਿਸ਼ਨ ਪੜਤਾਲ ਕਰਦਾ ਤੇ ਪੜਤਾਲ ਕਰਕੇ ਤਿੰਨ ਸੌ ਅਠਾਈ ਸਰੂਪਾਂ ਦੇ ਗੁੰਮ ਹੋਣ ਦੀ ਗੱਲ ਕਰਦਾ ਤੇ ਉਹ ਸੋਲਾਂ ਮੁਲਾਜ਼ਮਾਂ ਦੇ ਨਾਂ ਦਿੰਦਾ ਵਾ ਵੀ ਇਹ ਦੋਸ਼ੀ ਹੋ ਸਕਦੇ, ਇਹਨਾਂ ਤੇ ਇੱਕ ਪਰਚਾ ਦਰਜ ਕਰਾਇਆ ਜਾਵੇ ਕ੍ਰਿਮੀਨਲ, ਤਾਂ ਕਿ ਸੱਚਾਈ ਸਾਹਮਣੇ ਆ ਜਾਏ। ਸ਼੍ਰੋਮਣੀ ਕਮੇਟੀ ਚਾਰ ਸੌ ਛਿਆਹਠ ਨੰਬਰ ਮਤਾ ਵੀ ਪਾਸ ਕਰ ਦਿੰਦੀ ਹੈ, ਲੇਕਿਨ ਉਹਦੇ ਤੇ ਮੁੜ ਕੇ ਫਿਰ ਚਾਰ ਸੌ ਤਰਾਨਵੇਂ ਮਤਾ ਪਾਸ ਕਰ ਦਿੰਦੀ ਹੈ। ਚਾਰ ਸੌ ਛਿਆਹਠ ਦਾ ਜਿਹੜਾ ਮਤਾ ਪਾਸ ਕਰਦੀ ਇਹਨਾਂ ਦੀ ਅੰਤਰਿਮ ਕਮੇਟੀ, ਉਹਦੇ ਮੁਤਾਬਕ ਸੀ ਵੀ ਅਸੀਂ ਕ੍ਰਿਮੀਨਲ ਕੇਸ ਦਰਜ ਕਰਾਵਾਂਗੇ। ਚਾਰ ਸੌ ਤਰਾਨਵੇਂ ਦੇ ਵਿੱਚ ਕਹਿੰਦੇ ਨਹੀਂ ਜੀ, ਅਸੀਂ ਆਪ ਪੜਤਾਲ ਕਰਾਂਗੇ। ਹੁਣ ਮੁੱਖ ਮੰਤਰੀ ਸਾਹਿਬ ਨੇ ਮੁੜ ਕੇ ਉਸ ਤੋਂ ਬਾਅਦ ਇਹ ਕੇਸ ਨਿਸ਼ਾਨ ਸਿੰਘ ਜਿਹੜਾ ਉਹਨਾਂ ਦਾ ਇੱਕ ਬੰਦਾ ਵਾ ਉਹ ਲੈ ਜਾਂਦਾ ਵਾ ਹਾਈ ਕੋਰਟ। ਹਾਈ ਕੋਰਟ ਦੀ ਡਾਇਰੈਕਸ਼ਨ ਹੁੰਦੀ ਹੈ ਕਿ ਉਹ ਨਿਸ਼ਾਨ ਸਿੰਘ ਜਿਹੜਾ ਉਹ ਡਿਸਮਿਸ ਕੀਤਾ ਗਿਆ ਸੀ ਮੁਲਾਜ਼ਮ ਸੋਲਾਂ ਦੇ ਵਿੱਚ। ਹਾਈ ਕੋਰਟ ਦੀ ਡਾਇਰੈਕਸ਼ਨ ਹੁੰਦੀ ਆ ਵੀ ਪਰਚਾ ਦਰਜ ਕਰਕੇ ਜਾਂਚ ਕੀਤੀ ਜਾਵੇ, ਲੇਕਿਨ ਹਾਈ ਕੋਰਟ ਦੀ ਜਿਹੜੀ ਸੀ ਜਾਂਚ ਕਰਦੇ ਨੇ, ਲੇਕਿਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਇੱਕ ਏਐਸਆਈ ਨੂੰ ਜਾਂਚ ਲਈ ਲਾ ਦਿੰਦੇ ਆ ਤੇ ਉਹਦੇ ਵਿੱਚ ਹੀ ਫਿਰ ਨਿਸ਼ਾਨ ਸਿੰਘ ਦੀ ਡੈਥ ਹੋ ਜਾਂਦੀ ਹੈ। ਉਹਦੀ ਡੈਥ ਤੋਂ ਬਾਅਦ ਨਾਲ ਹੀ ਇੱਕ ਕੇਸ ਚੱਲਦਾ ਹੁੰਦਾ ਸਿੱਖ ਸਦਭਾਵਨਾ ਦਲ ਦਾ, ਇੱਕ ਗੁਰਚੇਤਨ ਸਿੰਘ ਦਾ, ਜਿਹੜੀ ਪੀਐਲ ਪਾਈ ਸੀ ਉਹਨੇ। ਸਿੱਖ ਸਦਭਾਵਨਾ ਦਲ ਵੱਲੋਂ ਭਾਈ ਬਲਦੇਵ ਸਿੰਘ ਵਡਾਲਾ, ਜਿਹਨੂੰ ਕਹਿੰਦੇ ਸਾਡਾ ਡਿਸਮਿਸ ਮੁਲਾਜ਼ਮ ਆ। ਪਹਿਲਾਂ ਦੱਸੋ ਡਿਸਮਿਸ ਕੀਤਾ ਕਿਉਂ ਸੀ, ਕਿਹੜੀ ਕਰਤੂਤ ਕਰਕੇ ਕੀਤਾ ਸੀ, ਪਹਿਲਾਂ ਇਹ ਦੱਸਣ। ਜਿਹੜੇ ਵਕਤ ਨੇ ਆਪਣੀ ਧਰਮ ਨਿਭਾਉਂਦੇ ਇਹ ਗੱਲ ਕਹੀ ਸੀ ਵੀ ਜਿਹਨੇ ਨੌਜਵਾਨਾਂ ਦਾ ਘਾਣ ਕੀਤਾ ਵਾ, ਸਾਡੇ ਨੌਜਵਾਨ ਘਰੋਂ ਚੁੱਕ ਕੇ ਜਿਹੜੇ ਸੀ ਉਹ ਸ਼ਹੀਦ ਕੀਤੇ ਨੇ, ਮੈਂ ਉਸ ਵਿਅਕਤੀ ਦੇ ਭੋਗ ਤੇ ਜਿਹੜਾ ਕੀਰਤਨ ਕਰਨ ਨਹੀਂ ਜਾ ਸਕਦਾ, ਇਸ ਕਰਕੇ ਡਿਸਮਿਸ ਕੀਤਾ ਸੀ। ਕਹਿੰਦੇ ਡਿਸਮਿਸ ਮੁਲਾਜ਼ਮ ਸਾਡਾ, ਉਹ ਸ਼ਰਮ ਕਰੋ ਕਹਿਣ ਲੱਗਿਆ ਨਹੀਂ ਗੱਲ ਘੱਟੋ ਘੱਟ। ਹੁਣ ਚਲੋ ਉਹਨੇ ਜਿਹੜੀ ਪਟੀਸ਼ਨ ਪਾਈ ਸੀ ਉਹਦੇ ਤੇ ਫਿਰ ਡਾਇਰੈਕਸ਼ਨ ਹੋ ਜਾਂਦੀ ਹਾਈ ਕੋਰਟ ਦੀ ਵੀ ਮੁਕੱਦਮਾ ਦਰਜ ਕਰਕੇ ਜਾਂਚ ਕੀਤੀ ਜਾਵੇ। ਉਸ ਚੀਜ਼ ਨੂੰ ਲੈ ਕੇ ਸੱਤ ਦਸੰਬਰ ਨੂੰ ਇੱਕ ਇਕੱਠ ਅੰਮ੍ਰਿਤਸਰ 'ਚ ਹੈਰੀਟੇਜ ਸਟਰੀਟ ਹੁੰਦਾ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਆ ਜਾਂਦੀਆਂ, ਜਿਹਦੇ ਵਿੱਚ ਸਤਿਕਾਰ ਕਮੇਟੀ ਵੀ ਆ ਜਾਂਦੀ ਆ, ਹੋਰ ਸਮਾਜਿਕ ਜਥੇਬੰਦੀਆਂ ਵੀ ਆ ਜਾਂਦੀਆਂ, ਸਿੱਖ ਸਦਭਾਵਨਾ ਦਲ ਵੀ ਆ ਜਾਂਦਾ।
ਸਰਕਾਰ ਫਿਰ ਉਹਨਾਂ ਦੇ ਮੋਰਚੇ ਤੋਂ ਜਿਹੜੀ ਸੀ ਥੋੜੀ ਜਿਹੀ ਚੇਤਨ ਹੁੰਦੀ ਹੈ ਤੇ ਇੱਕ ਮੁਕੱਦਮਾ ਦਰਜ ਕਰ ਦਿੰਦੀ ਹੈ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਏ, ਚਾਰ ਸੌ ਨੌ, ਇੱਕ ਸੌ ਵੀਹ ਬੀ। ਉਹ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਵਾ ਸੀ ਡਿਵੀਜ਼ਨ ਅੰਮ੍ਰਿਤਸਰ ਹੁੰਦਾ, ਇੱਕ ਸੌ ਅਠਾਹਠ ਨੰਬਰ ਏ ਹੁੰਦੀ ਹੈ ਐਫ ਆਈ ਆਰ, ਤੇ ਉਹ ਕਾਪੀ ਬਕਾਇਦਾ ਤੌਰ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਉੱਥੇ ਜਾ ਕੇ ਦੇਖ ਕੇ ਆਉਂਦੇ ਉਸ ਰੈਲੀ ਦੇ ਵਿੱਚ। ਬਾਈ ਦਸੰਬਰ ਨੂੰ ਇਹਦੇ ਤੇ ਸਿੱਟ ਬਣਦੀ ਹੈ। ਉਹ ਸਿੱਟ ਕਿਹਦੀ ਬਣਦੀ ਆ? ਉਹ ਸਿੱਟ ਦੇ ਵਿੱਚ ਜਿਹੜੇ ਅੰਮ੍ਰਿਤਸਰ ਦੇ ਕਮਿਸ਼ਨਰ ਹੁੰਦੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀ ਨਿਗਰਾਨੀ ਹੁੰਦੀ ਆ। ਐਸਐਸਪੀ ਜਗਤਪ੍ਰੀਤ ਸਿੰਘ ਜਿਹੜੇ ਪਟਿਆਲੇ ਦੇ ਵਿੱਚ ਤੁਹਾਨੂੰ ਪਤਾ ਵਾ ਉਹ ਵਿਜੀਲੈਂਸ ਦੇ ਵੀ ਐਸਐਸਪੀ ਰਹੇ ਨੇ, ਅੱਜ ਕੱਲ੍ਹ ਏਆਈਜੀ ਵਿਜੀਲੈਂਸ ਦੇ, ਉਹਨਾਂ ਦੀ ਅਗਵਾਈ ਹੇਠ ਛੇ ਮੈਂਬਰੀ ਸਿੱਟ ਬਣਦੀ। ਉਹ ਪੜਤਾਲ ਸ਼ੁਰੂ ਕਰਦੇ ਆ ਤੇ ਦੋ ਵਿਅਕਤੀ, ਇੱਕ ਸਤਿੰਦਰ ਸਿੰਘ ਕੋਹਲੀ ਅੱਠ ਲੱਖੀਆ ਜਿਹਨੂੰ ਅੱਠ ਲੱਖ ਮਹੀਨਾ ਤਨਖਾਹ ਦਿੰਦੇ ਸੀਗੇ, ਇੱਕ ਕਵਲਜੀਤ ਸਿੰਘ ਜਿਹੜਾ ਉਸ ਟਾਈਮ ਦੇ ਕਲਰਕ ਸੀਗਾ ਉੱਥੇ ਪ੍ਰਕਾਸ਼ਨ ਵਿਭਾਗ ਦੇ ਵਿੱਚ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਉਹਨੇ ਹੇਰਾਫੇਰੀ ਕੀਤੀ, ਉਹਨੇ ਪੈਸੇ ਆਪਣੇ ਕੋਲ ਰੱਖੇ ਕਿਉਂਕਿ ਉਹਦੀ ਬੇਟੀ ਚਾਈਨਾ 'ਚ ਐਮਬੀਬੀਐਸ ਕਰਦੀ ਸੀ, ਉਹਦੇ ਵਾਸਤੇ ਪੈਸੇ ਦੀ ਲੋੜ ਸੀ, ਉਹਨੇ ਵਰਤੇ ਉੱਥੇ। ਲੇਕਿਨ ਉਹਨੇ ਇਹ ਵੀ ਗੱਲ ਕਹੀ ਵੀ ਸਾਡੇ ਕੋਲ ਸਕੱਤਰਾਂ ਦੀਆਂ ਪਰਚੀਆਂ ਆਉਂਦੀਆਂ ਸੀ, ਸਾਡੇ ਕੋਲ ਮੈਨੇਜਰਾਂ ਦੀਆਂ ਪਰਚੀਆਂ ਆਉਂਦੀਆਂ, ਸਾਡੇ ਕੋਲ ਮੈਂਬਰਾਂ ਦੀਆਂ ਪਰਚੀਆਂ ਆਉਂਦੀਆਂ ਸੀ ਵੀ ਇਸ ਬੰਦੇ ਨੂੰ ਇੰਨੇ ਸਰੂਪ ਦਿੱਤੇ ਜਾਣ। ਉਹ ਪਰਚੀਆਂ ਕਿੱਥੇ ਨੇ? ਬੰਟੀ ਦੀ ਡਾਇਰੀ ਕਿੱਥੇ ਆ? ਬੰਟੀ ਕਿੱਥੇ ਆ? ਜਿਹਨੇ ਜਿਹੜੇ ਸਕੱਤਰ ਨੂੰ ਪਰਚੀਆਂ ਦਿੱਤੀਆਂ ਉਹ ਕਿੱਥੇ ਆ? ਸਤਿੰਦਰ ਸਿੰਘ ਕੋਹਲੀ ਤੇ ਕਵਲਜੀਤ ਦੀ ਇੰਟਰੋਗੇਸ਼ਨ। ਪ੍ਰਭਦੀਪ ਸਿੰਘ ਜਿਹੜਾ ਵੀ ਮੁਲਾਜ਼ਮ ਇੱਕ, ਉਹਨੂੰ ਅਰੈਸਟ ਨਹੀਂ ਕੀਤਾ, ਲੇਕਿਨ ਉਹਨੇ ਰਿਕਾਰਡ ਦਿੱਤਾ। ਫਿਰ ਇਹਦੇ ਤੇ ਰਿਕਾਰਡ ਜਿਹੜਾ ਸੀਗਾ ਜੁਝਾਰ ਸਿੰਘ ਨੇ ਦਿੱਤਾ। ਜੁਝਾਰ ਸਿੰਘ ਫਲਾਈਂਗ ਚ ਗਿਆ ਸੀ, ਉਹਨੇ ਜਾਂਚ ਵੀ ਕੀਤੀ ਸੀ ਉਹਦੇ ਦੀ। ਉਹਦੇ ਬਣਾ ਦੇ ਉੱਤੇ ਇਹਨਾਂ ਨੇ ਫਿਰ ਜਿਹੜਾ ਸੀ ਜਿਹੜੀ ਛਾਪੇਮਾਰੀ ਕੀਤੀ ਹੈ, ਉਹਦੇ ਵਿੱਚ ਇੱਕ ਰਾਜਾ ਨਾਭ ਮਹਾਨ ਸ਼ਖਸੀਅਤ ਹੋਈ ਹੈ, ਬੰਗੇ ਲਾਗੇ ਇਹ ਡੇਰਾ ਪੈਂਦਾ ਵਾ, ਕਾਫੀ ਮਾਨਤਾ ਉੱਥੇ ਹੈਗੀ ਆ। ਤੇ ਮੈਨੂੰ ਇਸ ਗੱਲ ਤੋਂ ਕੋਈ ਵੀ ਕਹਿਣ ਤੋਂ ਗੁਰੇਜ਼ ਨਹੀਂ ਵੀ ਉੱਥੇ ਉਹਦੀ ਸਮਾਧ ਵੀ ਹੈਗੀ, ਸਮਾਧ ਟਾਈਪ ਉਹਦਾ ਬਣਿਆ ਦਰਬਾਰ ਉਹਦਾ। ਕਹਿੰਦੇ ਬੜਾ ਕਰਨੀ ਵਾਲਾ, ਬੜਾ ਮਨ, ਬੜਾ ਉੱਥੇ ਮੇਲਾ ਲੱਗਦਾ। ਇੱਕ ਨਹੀਂ, ਉੱਥੋਂ ਇੱਕ ਸੌ ਉਣਹੱਤਰ ਸਰੂਪ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਤੀਹ ਸਰੂਪਾਂ ਦੀ ਕੋਈ ਨੰਬਰ ਨਹੀਂ ਲੱਗਾ। ਜਿਹੜੇ ਮੁੱਖ ਮੰਤਰੀ ਸਾਹਿਬ ਦੱਸਦੇ ਨੇ, ਉਹ ਕਹਿੰਦੇ ਇੱਕ ਸੌ ਉਣਹੱਤਰਾਂ ਦੇ ਵਿੱਚੋਂ ਬਕਾਇਦਾ ਤੌਰ ਤੇ ਜਿਹੜੇ ਇੱਕ ਸੌ ਉਨਤਾਲੀ ਸਰੂਪ ਨੇ ਉਹਨਾਂ ਦਾ ਕੋਈ ਰਿਕਾਰਡ ਨਹੀਂ ਹੈਗਾ।
ਤੀਹ ਸਰੂਪ ਪਰਚੀਆਂ ਹੈਗੀਆਂ ਨੇ, ਲੇਕਿਨ ਉਹ ਦੂਸਰੇ ਗੁਰਦੁਆਰਿਆਂ ਦੀਆਂ ਨੇ, ਉਹ ਸਰੂਪ ਲਿਆ ਕੇ ਇੱਥੇ ਰੱਖੇ ਨੇ। ਤੇ ਮੈਂ ਵੀ ਦੱਸ ਦਿਆਂ, ਉੱਥੇ ਲੜੀਵਾਰ ਜਿਹੜੇ ਉਹ ਅਖੰਡ ਪਾਠ ਹੁੰਦੇ ਨੇ ਲੜੀਵਾਰ ਲੋਕਾਂ ਦੇ, ਲੇਕਿਨ ਇਹ ਸਰੂਪ ਗਏ ਕਿੰਨਾ ਉੱਥੇ? ਸ਼੍ਰੋਮਣੀ ਕਮੇਟੀ ਦੇ ਥੁੱਕ ਕੇ ਚੱਟਣ ਵਾਲੇ ਪ੍ਰਧਾਨ ਦੇ ਘਰ ਤੋਂ ਪੰਜਾਹ ਕਿਲੋਮੀਟਰ ਦੂਰ ਇਹ ਡੇਰਾ ਵਾ, ਉਹਨਾਂ ਦਾ ਧਿਆਨ ਹੀ ਨਹੀਂ ਗਿਆ। ਹੁਣ ਗਿਆਨੀ ਹਰਪ੍ਰੀਤ ਸਿੰਘ, ਬੀਬੀ ਜਗੀਰ ਕੌਰ, ਗੋਬਿੰਦ ਸਿੰਘ ਲੌਂਗੋਵਾਲ ਤੇ ਸਾਡੇ ਰਜਿੰਦਰ ਸਿੰਘ ਧਾਮੀ ਕੀ ਕਹਿਣਗੇ, ਜਿਹੜੇ ਹੁਣ ਤੱਕ ਕਹਿੰਦੇ ਰਹੇ ਜੀ ਇਹ 'ਚ ਅਕਾਊਂਟ ਅਕਾਊਂਟ ਦੀ ਹੇਰਾਫੇਰੀ ਹੋਈ ਹੈ, ਪੈਸਿਆਂ ਦੀ ਹੇਰਾਫੇਰੀ ਹੋਈ ਹੈ, ਇਹਦੇ ਵਿੱਚ ਤੇ ਕੋਈ ਸਰੂਪਾਂ ਦੀ ਗੱਲ ਹੀ ਨਹੀਂ ਹੈਗੀ। ਲੇਕਿਨ ਜਿਸ ਹਾਲਤ ਸਰੂਪ ਮਿਲੇ ਆ, ਜੋ ਇਨਫੋਰਮੇਸ਼ਨ ਵੀ ਜੋ ਸਹੀ ਹਾਲਤ ਹੋਣੀ ਚਾਹੀਦੀ ਉਸ ਹਾਲਤ ਸਰੂਪ ਨਹੀਂ ਸਨ। ਤੇ ਜੇ ਇਹ ਜਾਂਚ ਹੁਣ ਵੇਖੋ, ਉੱਥੇ ਇੱਕ ਸੂਸਾ ਜਵਾਰ ਕਾ ਇੱਕ ਡੇਰਾ ਹੈਗਾ, ਉਹਦੇ ਵਿੱਚ ਵੀ ਉੱਥੇ ਸਰੂਪ ਹੈਗੇ ਨੇ, ਉੱਥੇ ਵੀ ਅਖੰਡ ਪਾਠ ਚੱਲਦੇ ਨੇ। ਉਹ ਡੇਰੇ ਨੇ, ਸਮਾਧਾਂ ਨੇ, ਤੇ ਸਾਡੇ ਜਿਹੜੀ ਮਰਿਆਦਾ ਦੇ ਮੁਤਾਬਕ ਸਮਾਧਾਂ ਤੇ ਇਹੋ ਜਿਹੀ ਜਿਹੜੀਆਂ ਜਗ੍ਹਾ ਨੇ, ਜਠੇਰੀਆਂ ਜਗ੍ਹਾ, ਉੱਥੇ ਬਿਲਕੁਲ ਸਰੂਪ ਖੜ ਕੇ ਉੱਥੇ ਸਰੂਪ ਨਹੀਂ ਖੜੇ ਜਾ ਸਕਦੇ। ਤੁਹਾਨੂੰ ਪਤਾ ਹੋਏਗਾ ਸ਼ਿੰਗਾਰਾ ਸਿੰਘ ਲੋਹੀਆ ਹੁੰਦੇ ਸੀ ਐਸਜੀਪੀਸੀ ਮੈਂਬਰ, ਉਹਨਾਂ ਦੇ ਇਲਾਕੇ ਦੇ ਵਿੱਚ ਸਤਿਕਾਰ ਕਮੇਟੀ ਤੇ ਜਠੇਰੇ ਦੀ ਜਗ੍ਹਾ ਤੇ ਅਖੰਡ ਪਾਠ ਕਰਾਉਣਾ ਸੀ ਤੇ ਉੱਥੇ ਉਹਨਾਂ ਕਮਰੇ ਵੱਖਰਾ ਬਣਾਤਾ ਤੇ ਇੱਕ ਸਤਿਕਾਰ ਕਮੇਟੀ ਅੜ ਗਈ। ਬਿਲਕੁਲ ਨਹੀਂ। ਸੁਖਜੀਤ ਸਿੰਘ ਖੋਸੇ ਹੋਰਾਂ ਨੂੰ ਕਾਫੀ ਦੇਰ ਉਹ ਕੇਸ ਲੜਨਾ ਪਿਆ ਤੇ ਜੇਲ੍ਹ ਵੀ ਕੱਟਣੀ ਪਈ ਇਸ ਕੇਸ ਦੇ ਵਿੱਚ ਵੀ ਨਹੀਂ ਗਲਤ ਆ ਜੀ, ਮਰਿਆਦਾ ਦੇ ਉਲਟ, ਅਸੀਂ ਨਹੀਂ ਮੰਨਦੇ ਇਸ ਗੱਲ ਨੂੰ। ਅੱਜ ਵੀ ਅੱਜ ਸੁਖਬੀਰ ਸਿੰਘ ਬਾਦਲ ਨੇ ਬਕਾਇਦਾ ਤੌਰ ਤੇ ਸਟੇਜ ਤੋਂ ਕਿਹਾ ਵੀ ਸਾਡੇ ਹਰ ਅਕਾਲੀ ਲੀਡਰ ਦੇ ਘਰ ਸਰੂਪ ਪਿਆ ਮਹਾਰਾਜ ਦਾ, ਸਵੇਰੇ ਅਰਦਾਸ ਕਰਕੇ ਤੁਰਦੇ ਨੇ ਉੱਥੋਂ। ਤੇ ਮੈਨੂੰ ਇਹ ਵੀ ਦੱਸ ਦਿਓ ਵੀ ਜੇ ਲੋਕਾਂ ਦੇ ਘਰੋਂ ਸਰੂਪ ਚੁੱਕ ਕੇ ਜਾਂਦੇ ਤੇ ਸਤਿਕਾਰ ਕਮੇਟੀਆਂ ਇੱਥੇ ਕਿਉਂ ਨਹੀਂ ਗਈਆਂ? ਕਿਸੇ ਵੀ ਘਰ ਸਰੂਪ ਨਾ ਜੀ ਨਾ, ਇੱਥੇ ਮਰਿਆਦਾ ਨਹੀਂ, ਇੱਥੇ ਆਂਡੇ ਬਣਦੇ, ਇੱਥੇ ਮੀਟ ਬਣਦਾ ਜੀ, ਬਿਲਕੁਲ ਨਹੀਂ, ਇੱਥੇ ਸਰੂਪ ਰਹਿ ਨਹੀਂ ਸਕਦਾ। ਉਹ ਕਿਹਦੇ ਕਹਿਣ ਤੇ ਕੰਮ ਕਰ ਰਹੇ ਸੀ? ਹੁਣ ਇੱਥੇ ਸ਼ਾਹ ਯਕੂਬ ਇੱਕ ਹੈਗਾ ਪੀਰ ਹੈ ਦਰਬਾਰ, ਉੱਥੇ ਵੀ ਮੈਨੂੰ ਪਤਾ ਲੱਗਾ ਪਹਿਲਾਂ ਅੰਦਰ ਹੈਗਾ ਸੀ, ਹੁਣ ਸ਼ਾਇਦ ਚੁੱਕ ਕੇ ਲੈ ਗਏ ਉੱਥੋਂ ਸਰੂਪ। ਉੱਥੋਂ ਇੱਕ ਭੀਖੋ ਵਾਲਾ ਹੈਗਾ ਵਾ ਰਾਜਾ ਭਰਥਰੀ ਦਾ ਗੁਰਦੁਆਰਾ, ਉੱਥੇ ਵੀ ਉਹ ਉਹਨਾਂ ਦੀ ਆਪਣੇ ਡੇਰਾ ਵਾ, ਡੇਰੇ ਦੇ ਵਿੱਚ ਉੱਥੇ ਜਿਹੜੇ ਸੀ ਸਰੂਪ ਹੈਗੇ। ਕਿਹੜੀ ਕਿਹੜੀ ਗੱਲ ਕਰੀਏ ਆਪਾਂ, ਨਾਮਧਾਰੀਆਂ ਕੋਲ ਹੈਗੇ ਨੇ, ਉਹ ਮਰਿਆਦਾ ਨੂੰ ਮੰਨਦੇ ਹੀ ਨਹੀਂ ਸਾਡੀ akal takhat ਦੀ ਨੂੰ। ਉਹ ਤੇ ਜਦੋਂ ਕਿਤੇ ਫੇਰੇ ਕਰਾਉਂਦੇ ਆਪਣੇ ਜਿਹੜੇ ਹੈਗੇ ਉਹਨਾਂ ਦੇ ਪੈਰੋਕਾਰਾਂ ਦੇ ਬੱਚਿਆਂ ਦੇ, ਉਹ ਅਗਨੀਆਂ ਕਰਾਉਂਦੇ ਆ। ਰਾਧਾ ਸਵਾਮੀਆਂ ਕੋਲ ਉਹਨਾਂ ਕੋਲ ਸਰੂਪ ਹੈਗੇ ਨੇ, ਡੇਰਾ ਸਿਰਸਾ ਕੋਲ ਹੈਗੇ, ਨਾਨਕ ਸਾਹਿਬ ਸੰਪਰਦਾਇ ਕੋਲ ਸੈਂਕੜੇ ਸਰੂਪ ਹੈਗੇ ਨੇ, ਜਿੱਥੇ ਕੋਤਰੀਆਂ ਚੱਲਦੀਆਂ ਨੇ।
ਜਦੋਂ ਉੱਨੀ ਸੌ ਅਠਾਨਵੇਂ ਦੇ ਵਿੱਚ ਭਾਈ ਰਣਜੀਤ ਸਿੰਘ ਨੇ ਜਿਹੜੇ ਸੀ ਆਦੇਸ਼ ਪਾਸ ਕੀਤੇ ਸੀ akal takhat ਤੋਂ ਵੀ ਕੋਈ ਵੀ ਪ੍ਰਾਈਵੇਟ ਦੁਕਾਨ ਜਿਹੜੀ ਆ ਕਿਸੇ ਪ੍ਰਕਾਰ ਦਾ ਸਰੂਪ ਨਹੀਂ ਛਾਪੂਗੀ, ਇਹ ਅਧਿਕਾਰ ਸਿਰਫ ਸ਼੍ਰੋਮਣੀ ਕਮੇਟੀ ਨੂੰ ਹੋਊਗਾ। ਸ਼੍ਰੋਮਣੀ ਕਮੇਟੀ ਇਹ ਸਰੂਪ ਛਾਪੇਗੀ ਤੇ ਉੱਥੋਂ ਪੀਡੀਐਫ ਲੈ ਕੇ ਉਹਦੀ ਪਰਮਿਸ਼ਨ ਲੈ ਕੇ ਜਿਹੜੀ ਪ੍ਰਾਈਵੇਟ ਦੁਕਾਨ ਕੋਈ ਛਾਪ ਸਕਦੀ ਤੇ ਨਹੀਂ ਛਾਪੇਗੀ। ਜਿੰਨਾ ਚਿਰ ਭਾਈ ਰਣਜੀਤ ਸਿੰਘ ਰਿਹਾ ਉਹਦੀ ਕਿਸੇ ਦੀ ਹਿੰਮਤ ਹਿੰਮਤ ਨਹੀਂ ਪਈ, ਲੇਕਿਨ ਉਸ ਤੋਂ ਬਾਅਦ ਭਾਈ ਚਤਰ ਸਿੰਘ ਤੇ ਜੀਵਨ ਸਿੰਘ ਕੇ ਫਿਰ ਸਰੂਪ ਛਾਪਦੇ ਰਹੇ। ਲੇਕਿਨ ਉਹਨਾਂ ਦਾ ਫਰਕ ਇੱਕ ਆ, ਉਹ ਪੈਸੇ ਤੇ ਵੱਧ ਲੈਂਦੇ ਆ, ਉਹ ਗਿਆਰਾਂ ਹਜ਼ਾਰ ਵੀ ਲੈਂਦੇ ਆ, ਉਹ ਪੰਜ ਹਜ਼ਾਰ ਵੀ ਲੈਂਦੇ ਆ, ਉਹ ਇੱਕੀ ਹਜ਼ਾਰ ਵੀ ਲੈਂਦੇ, ਲੇਕਿਨ ਜਿਹੜੀ ਉਹਨਾਂ ਦੀ ਸ਼ਾਹੀ ਤੇ ਜਿਹੜਾ ਪੇਪਰ ਹੁੰਦਾ ਨਾ ਉਹ ਬਹੁਤ ਵਧੀਆ ਹੁੰਦਾ, ਉਹ ਸਰੂਪ ਖਰਾਬ ਨਹੀਂ ਹੁੰਦਾ। ਜਿਹੜਾ ਸ਼੍ਰੋਮਣੀ ਕਮੇਟੀ ਸਰੂਪ ਸਾਹਿਬ ਦੀ ਉਹਦੇ ਤੁਸੀਂ ਪੰਜੀ ਤੀਹ ਖੰਡ ਪਾਠ ਕਰਦੇ ਹੋ ਤੇ ਉਹ ਜਿਹੜੇ ਕਾਗਜ਼ ਜਿਹੜੇ ਨੇ ਉਹ ਸਾਥ ਛੱਡ ਜਾਂਦੇ ਨੇ, ਸਹੀ ਛੱਡ ਛੱਡ ਜਾਂਦੀ ਹੈ। ਚਤਰ ਸਿੰਘ ਜੀਵਨ ਸਿੰਘ ਜਿਹੜੇ ਬਜ਼ੁਰਗ ਸੀਗੇ, ਇਹ ਸਾਲ 'ਚ ਇੱਕ ਹੱਥ ਲਿਖਤ ਸਰੂਪ ਲਿਖਦੇ ਹੁੰਦੇ ਸੀ, ਹੱਥ ਲਿਖਤ ਆਰਡਰ ਬੁੱਕ ਕਰਦੇ ਸੀ, ਇੱਕ ਰੁਪਈਆ ਲੈਂਦੇ ਸੀ ਸਿਰਫ ਉਹਦੀ ਫੀਸ, ਉਹਦੀ ਜਿਹੜੀ ਭੇਟਾ ਸੀ ਇੱਕ ਰੁਪਈਆ, ਸਿਰਫ ਇੱਕ ਰੁਪਈਆ ਲੈਂਦੇ ਸੀ। ਜਿਹੜੀ ਸ਼ਾਹੀ ਸੀ ਕਾਗਜ਼ ਵੀ ਵਧੀਆ ਹੁੰਦਾ ਸੀ, ਜਿਹੜੀ ਸ਼ਾਹੀ ਵਰਤੀ ਜਾਂਦੀ ਸੀ ਭੰਗ ਪਾਈ ਜਾਂਦੀ ਸੀ, ਉਹ 'ਚ ਸੋਨੇ ਦੀ ਭਸਮ ਪਾਈ ਜਾਂਦੀ ਸੀ, ਉਹ 'ਚ ਰੰਗ ਬੜਾ ਕੁਛ ਪਾਇਆ ਜਾਂਦਾ, ਜਿਹੜਾ ਦੀਵੇ ਦਾ ਗੁੱਲ ਹੁੰਦਾ ਉਹ ਪਾਇਆ ਜਾਂਦਾ ਸੀ, ਅੱਠ ਦਸ ਚੀਜ਼ਾਂ ਪਾ ਕੇ ਸ਼ਾਹੀ ਤਿਆਰ ਕੀਤੀ ਜਾਂਦੀ ਸੀ। ਸ਼ਾਹੀ ਬੜੀ ਸੁੰਦਰ ਤੇ ਵਧੀਆ ਹੁੰਦੀ ਸੀ, ਇਹ ਹੱਥ ਨੂੰ ਹੱਥ ਨੂੰ ਲੱਗਦੀ ਨਹੀਂ ਸੀ ਸ਼ਾਹੀ ਬਿਲਕੁਲ। ਜਿਹੜੀ ਸ਼੍ਰੋਮਣੀ ਕਮੇਟੀ ਸਾਹਿਬ ਦੀ ਉੱਤੇ ਚੀਜ਼ ਨਹੀਂ ਹੈਗੀ। ਭਾਵੇਂ ਉਹ ਚਤਰ ਸਿੰਘ ਜੀਵਨ ਸਿੰਘ ਜਿਹੜੇ ਸੀ ਉਹ ਗਿਆਰਾਂ ਹਜ਼ਾਰ ਦਿੰਦੇ ਰਹੇ ਨੇ ਇਹਦੀ, ਲੇਕਿਨ ਉਹਨਾਂ ਦਾ ਪੇਪਰ ਤੇ ਸ਼ਾਹੀ ਬਹੁਤ ਵਧੀਆ ਰਹੀ ਹੈ ਤੇ ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ, ਜਿਹੜੇ ਛੇ ਮਹੀਨੇ 'ਚ ਇੱਕ ਸਰੂਪ ਲਿਖਦੇ ਹੁੰਦੇ ਸੀਗੇ। ਜੇ ਕਿਸੇ ਦੀ ਲੋੜ ਮੁਤਾਬਕ ਇੱਕ ਛੇ ਮਹੀਨੇ ਬਾਅਦ ਸਰੂਪ ਦਿੰਦੇ ਸੀ ਤੇ ਇੱਕ ਰੁਪਿਆ ਭੇਟਾ ਲੈਂਦੇ ਸੀ, ਇੱਕ ਰੁਪਈਏ ਭੇਟਾ ਤੇ ਮੇਰੇ ਖਿਆਲ ਸ਼ਾਹੀ ਪੂਰੀ ਨਹੀਂ ਹੁੰਦੀ ਜਿਹੜੀ ਸ਼ਾਹੀ ਦਿੰਦੇ ਹੁੰਦੇ ਸੀ। ਹੁਣ ਸ਼੍ਰੋਮਣੀ ਕਮੇਟੀ ਨੇ ਜਦੋਂ ਭਾਈ ਰਣਜੀਤ ਸਿੰਘ ਨੇ ਕਿਸ ਛਾਪਿਆ ਨਹੀਂ, ਉਹਦਾ ਡਰ ਸੀ, ਇੱਕ ਵੱਖਰਾ ਕਿਸਮ ਦਾ ਡਰ ਸੀ ਉਹਦਾ, ਲੇਕਿਨ ਉਹਦੀ ਛੁੱਟੀ ਤੋਂ ਬਾਅਦ ਸਾਡੇ ਤਖਤਾਂ ਦੇ ਜਥੇਦਾਰਾਂ ਦੀ ਮਿਲੀ ਭੁਗਤ ਇਹਨਾਂ ਦੁਕਾਨਾਂ ਤੇ ਫੇਰ ਸਰੂਪ ਛਾਪਦੇ ਰਹੇ। ਬੰਦ ਕਦੋਂ ਹੁੰਦੇ ਨੇ? ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀ ਸਰਕਾਰ ਇੱਕ ਐਕਟ ਪਾਸ ਕਰਦੀ, ਉਸ ਐਕਟ ਦੇ ਵਿੱਚ ਸਾਰੇ ਅਧਿਕਾਰ ਸ਼੍ਰੋਮਣੀ ਕਮੇਟੀ ਦੇ ਦਿੱਤੇ। ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਇਕੱਲੀ ਇਹ ਸਰੂਪ ਛਾਪੇਗੀ, ਹੋਰ ਕੋਈ ਨਹੀਂ ਛਾਪੇਗਾ, ਉੱਥੋਂ ਸਰੂਪ ਲੈ ਜਾ ਸਕਦੇ ਨੇ।
ਇਸ ਕਰਕੇ ਇਹ ਸਰੂਪ ਜਿਹੜੇ ਬਰਾਮਦ ਹੋਏ ਨੇ ਇੱਕ ਸੌ ਉਣਹੱਤਰ, ਮੈਂ ਸੋਚਦਾ ਵੀ ਇਹ ਸਿੱਟ ਦੀ ਬੜੀ ਵੱਡੀ ਪ੍ਰਾਪਤੀ ਹੈ। ਤੇ ਜੇ ਡੇਰਿਆਂ ਦੇ ਵਿੱਚੋਂ ਇਸੇ ਤਰ੍ਹਾਂ ਹੀ ਸਰੂਪ ਬਰਾਮਦ ਕਰਦੇ ਰਹੇ ਤੇ ਮੇਰੇ ਖਿਆਲ ਇਹਨਾਂ ਦੀ ਗਿਣਤੀ ਸੌ ਦੀ, ਤਿੰਨ ਸੌ ਅਠਾਈ ਨਹੀਂ, ਹਜ਼ਾਰਾਂ ਦੀ ਗਿਣਤੀ ਹੋ ਜਾਊ ਵੀ ਕਿੱਥੋਂ ਆਏ। ਹੁਣ ਆਹ ਜਿਹੜੇ ਸਰੂਪ ਹੈ ਇੱਕ ਸੌ, ਜਿਹਨਾਂ ਦੀ ਪਰਚੀ ਨਹੀਂ ਕੋਈ ਹੈਗੀ, ਜਿਹਦਾ ਨੰਬਰ ਹੀ ਨਹੀਂ ਲੱਗਾ, ਬਾਕੀ ਕੀ ਰਹਿ ਗਿਆ? ਹਰ ਸਰੂਪ ਤੇ ਨੰਬਰ ਲੱਗਾ ਹੁੰਦਾ, ਇਹ ਨੰਬਰ ਹੀ ਨਹੀਂ ਲੱਗਾ, ਕਿੱਥੋਂ ਆਏ ਸਰੂਪ? ਉਹ ਪੜਤਾਲ ਦਾ ਵਿਸ਼ਾ। ਤੇ ਜਿਹੜੇ ਕਹਿੰਦੇ ਸੀ ਨਹੀਂ ਜੀ ਸਰੂਪ ਜਿੱਥੇ ਵੀ ਉੱਥੇ ਬਿਲਕੁਲ ਸੇਫ ਹੈਗੇ ਤੇ ਪੈਸੇ ਦੀ ਹੇਰਾਫੇਰੀ ਆ, ਉਹ ਕੀ ਜਵਾਬ ਦੇਣਗੇ ਹੁਣ ਕੌਮ ਨੂੰ? ਕੀ akal takhat ਤੇ ਪੇਸ਼ ਹੋ ਕੇ ਆਪਣੀ ਗਲਤੀ ਦੀ ਮਾਫੀ ਮੰਗਣਗੇ? ਡੰਡੌਤ ਕਰਨਗੇ ਉੱਥੇ? ਚਾਹੀਦਾ ਵੀ ਜਥੇਦਾਰ akal takhat ਨੂੰ ਉਹਨਾਂ ਖਿਲਾਫ ਸਖਤ ਕਾਰਵਾਈ ਕਰੇ। ਕੀ ਧਾਮੀ ਸਾਹਿਬ ਅਸਤੀਫਾ ਦੇਣਗੇ ਵੀ ਜਿਨ੍ਹਾਂ ਦੇ ਘਰ ਤੋਂ ਪੰਜਾਹ ਕਿਲੋਮੀਟਰ ਦੂਰ ਇਹ ਸਰੂਪ ਪੈ ਰਹੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿੱਥੇ ਕਿੱਥੇ ਨਹੀਂ ਹੈਗੇ। ਇਸ ਕਰਕੇ ਸ਼੍ਰੋਮਣੀ ਕਮੇਟੀ ਦਾ ਇਹਨਾਂ ਲੋਕਾਂ ਨੇ ਬੇੜਾ ਗਰਕ ਕਰਤਾ। ਬਣਾਈ ਤੇ ਹੈਗੀ ਸੀ ਸਿੱਖਾਂ ਦੇ ਤੇ ਸਿੱਖ ਗੁਰਧਾਮਾਂ ਦੇ ਜਿਹੜੇ ਸੀ ਉਹ ਵਿਕਾਸ ਵਾਸਤੇ ਤੇ ਉਹਨਾਂ ਦੀ ਸੇਵਾ ਸੰਭਾਲ ਵਾਸਤੇ, ਲੇਕਿਨ ਇਹਨਾਂ ਸਿਆਸਤ ਲਿਆ ਕੇ ਉੱਥੇ ਗੋਲਕ ਦੀ ਦੁਰਵਰਤੋਂ ਵੀ ਕੀਤੀ ਤੇ ਇਹ ਸ਼੍ਰੋਮਣੀ ਕਮੇਟੀ ਨਹੀਂ ਗੋਲਕ ਧਾਰੀ ਬਣ ਗਏ। ਨੀਲ ਧਾਰੀਆਂ ਕੋਲ ਵੀ ਹੈਗੇ। ਨੀਲ ਧਾਰੀਆਂ ਨੇ ਜਿੱਥੇ ਪ੍ਰਕਾਸ਼ ਕੀਤਾ ਉੱਥੇ ਆਪਣੇ ਬਾਬੇ ਦੀ ਇੱਕ ਤਬੂਤ ਚ ਪਾ ਕੇ ਲਾਸ਼ ਰੱਖੀ ਆ, ਤੇ ਗੁਰੂ ਸਾਹਿਬ ਦੇ ਕੋਲੇ ਕੋਈ ਹੋਰ ਚੀਜ਼ ਦਾ ਪ੍ਰਕਾਸ਼ ਨਹੀਂ ਹੋ ਸਕਦਾ, ਕੋਈ ਨਹੀਂ ਰੱਖਿਆ ਜਾ ਸਕਦਾ। ਭਾਈ ਰਣਜੀਤ ਸਿੰਘ ਜਥੇਦਾਰ ਸੀਗਾ, ਉਹਨੇ ਪਹਿਲਾਂ ਬੁਲਾ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਆਪਣੀ ਲਾਸ਼ ਰੱਖਣੀ ਰੱਖੋ, ਲੇਕਿਨ ਜਿਸ ਕਮਰੇ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਉੱਥੇ ਨਹੀਂ ਰੱਖ ਸਕਦੇ, ਤੁਸੀਂ ਹੋਰ ਕਿਤੇ ਰੱਖੋ। ਨਹੀਂ ਮੰਨਿਓ। ਭਾਈ ਰਣਜੀਤ ਸਿੰਘ ਨੇ ਆਪਣੀਆਂ ਗੱਡੀਆਂ ਕੱਢੀਆਂ ਤੇ ਉਹਨਾਂ ਦੇ ਡੇਰੇ ਜਾ ਵੜੇ। ਉਹਨਾਂ ਕਹਿੰਦਾ ਚੁੱਕੋ ਇੱਥੋਂ। ਭਾਈ ਰਣਜੀਤ ਸਿੰਘ ਨੇ ਜਾ ਕੇ ਡੇਰੇ 'ਚ ਚੁਕਾਇਆ ਸੀ ਵੀ ਦੂਸਰੇ ਕਮਰੇ 'ਚ ਬੇਸ਼ੱਕ ਰੱਖ ਲਓ, ਇੱਥੇ ਨਹੀਂ ਰੱਖ ਸਕਦੇ ਤੁਸੀਂ ਗੁਰੂ ਸਾਹਿਬ ਦੇ ਬਰਾਬਰ ਤੇ। ਅਜੇ ਤੇ ਵੇਖੋ ਜਿਹੜੀ ਦਿਵਿਆ ਜੋਤੀ ਜਾਗਰਣ ਦਾ ਪਤਾ ਕਰਨਾ ਪੈਣਾ ਵੀ ਉੱਥੇ ਵੀ ਕੁਝ ਇਹੋ ਜਿਹਾ ਕੁਝ ਹੋਰ। ਉਹ ਫਿਰ ਭਾਈ ਰਣਜੀਤ ਸਿੰਘ ਦੇ ਜਦੋਂ ਚਲੇ ਗਏ ਤੇ ਪਤਾ ਲੱਗਾ ਸੀ ਨੀਲ ਧਾਰੀਆਂ ਨੇ ਫਿਰ ਲੈ ਕੇ ਉੱਥੇ ਰੱਖਤਾ, ਕਿਸੇ ਨੇ ਜਾ ਕੇ ਪੁੱਛਿਆ ਨਹੀਂ ਉਹਨਾਂ ਨੂੰ ਵੀ ਤੁਸੀਂ ਇਹ ਕੰਮ ਕਿਉਂ ਕਰਨਾ। ਇਸ ਕਰਕੇ ਸੁਖਵਿੰਦਰ ਜੀ ਜਿੰਨੇ ਵੀ ਡੇਰੇ ਹੈਗੇ ਉਹਨਾਂ ਦੇ ਵਿੱਚ ਸਰੂਪ ਜਿਹੜੇ ਨੇ ਉਹ ਬਹੁਤ ਸਾਰੇ ਪਏ ਨੇ। ਅਸੀਂ ਨਹੀਂ ਕਹਿੰਦੇ ਵੀ ਉਹਨਾਂ ਦੀ ਦੁਰਵਰਤੋਂ ਹੋ ਰਹੀ ਹੋਊ, ਸਦ ਵਰਤੋਂ ਹੋ ਰਹੀ ਹੋਊਗੀ। ਨਾਨਕਸਰ ਦੇ ਵਿੱਚ ਵੇਖੋ, ਨਾਨਕਸਰੀਆਂ ਦੀਆਂ ਇਕੋਤਰੀਆਂ ਚੱਲਦੀਆਂ ਨੇ, ਇੱਕ ਸੌ ਇੱਕ ਅਖੰਡ ਪਾਠ ਦੇ ਇਕੱਠੇ ਚੱਲਦੇ ਨੇ। ਅਸੀਂ ਉਹਨਾਂ ਦੇ ਖਿਲਾਫ ਬਿਲਕੁਲ ਨਹੀਂ ਹੈਗੇ। ਕਰੋ ਤੁਸੀਂ ਅਖੰਡ ਪਾਠ, ਕਰਨੇ ਚਾਹੀਦੇ, ਹੋਣੇ ਚਾਹੀਦੇ।
ਲੇਕਿਨ ਗੁਰੂ ਸਾਹਿਬ ਦਾ ਸੰਦੇਸ਼ ਘਰ ਘਰ ਪਹੁੰਚਾਉਣਾ ਤੇ ਉਹ ਕੰਮ ਕਰੋ। ਸਿਰਫ ਆਪਣੇ ਡੇਰੇ 'ਚ ਤੁਸੀਂ ਪਾਠ ਕਰ ਲਿਆ, ਅਰਦਾਸ ਕਰ ਲਈ ਤੇ ਕੰਮ ਮੁੱਕਦਾ ਨਹੀਂ। ਤੇ ਨਾਨਕਸਰ ਵਾਲਿਆਂ ਨੇ ਤੇ ਉੱਥੇ ਨਿਸ਼ਾਨ ਸਾਹਿਬ ਵੀ ਨਹੀਂ ਲਾਏ, ਉਹ ਠਾਠ ਕਹਿੰਦੇ, ਗੁਰਦੁਆਰਾ ਕਹਿੰਦੇ ਨਹੀਂ ਉਹਨੂੰ। ਹੁਣ ਜਿਹੜਾ ਜਰਗ ਵਾਲਾ ਹੈਗਾ ਭੁਪਿੰਦਰ ਸਿੰਘ, ਉਹਦੇ ਬਾਰੇ ਵੀ ਸੂਚਨਾ ਮਿਲੀ ਕਿ ਤੋਂ ਵੀ ਉਹ ਵੀ ਆਪਣੇ ਛਾਪਦੇ ਰਹੇ ਨੇ, ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਰੂਪ ਆਪ ਛਾਪਦੇ ਰਹੇ ਨੇ। ਕੀ ਕਰੋਗੇ ਤੁਸੀਂ ਇੱਥੇ? ਭਾਈ ਰਣਜੀਤ ਸਿੰਘ ਤੋਂ ਬਾਅਦ ਜਿਹੜਾ ਉਹਨੇ ਇੱਕ ਆਦੇਸ਼ ਦਿੱਤਾ ਸੀ, ਕੌਮ ਦੇ ਨਾਮ ਹੀ ਕੀਤਾ ਸੀ, ਸ਼੍ਰੋਮਣੀ ਕਮੇਟੀ ਦੀ ਫਰਜ਼ ਮੰਨਦਾ ਸੀ ਉਹਨੂੰ ਇੰਪਲੀਮੈਂਟ ਕਰਾਉਣ, ਲੇਕਿਨ ਨਾ ਇੰਪਲੀਮੈਂਟ ਕਰਾਇਆ ਹੀ ਨਹੀਂ। ਕਿਉਂ? ਸਿਆਸਤ ਸੀ ਉੱਥੇ, ਵੋਟਾਂ ਚਾਹੀਦੀਆਂ ਸੀ ਆਪਾਂ ਨੂੰ, ਤੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਤਿਕਾਰ ਨਾਲ ਕੁਛ ਨਹੀਂ ਹੈਗਾ। ਸੁਖਬੀਰ ਸਿੰਘ ਬਾਦਲ ਕੋਈ ਧਾਰਮਿਕ ਵਿਅਕਤੀ ਨਹੀਂ ਹੈਗਾ, ਮੈਂ ਪੰਜਾਬੀ ਚ ਕਹਿ ਦਿਆਂ। ਧਰਮ ਦੇ ਨਾਂ ਤੇ ਰੋਟੀਆਂ ਜ਼ਰੂਰ ਸੇਕਦੇ ਨੇ। ਜੇ ਧਾਰਮਿਕ ਵਿਅਕਤੀ ਹੁੰਦਾ ਤੇ akal takhat ਤੇ ਆਪਣੇ ਗੁਨਾਹ ਮੰਨ ਕੇ ਤੇ ਮੁੜ ਕੇ ਸੇਵਾ ਪੂਰੀ ਕਰਨ ਤੋਂ ਬਾਅਦ ਜਾ ਕੇ ਮੁਕਤਸਰ ਦੇ ਵਿੱਚ ਇੱਕ ਮੀਟਿੰਗ ਨੂੰ ਸੰਬੋਧਨ ਕਰਦਾ, ਇਹ ਨਾ ਕਹਿੰਦਾ ਜੀ ਮੈਂ ਤਾਂ ਵੈਸੇ ਮੰਨ ਗਿਆ ਸੀ, ਗੁਨਾਹ ਕੀਤਾ ਹੀ ਕੋਈ ਨਹੀਂ। ਇਹਨਾਂ ਤੇ ਇੱਥੋਂ ਤੱਕ ਕੋਸ਼ਿਸ਼ ਕੀਤੀ ਸੀ ਦੋ ਵਾਰੀ ਵੀ ਅਸੀਂ ਅਖੰਡ ਪਾਠ ਕਰਾਉਂਦੇ, ਪਸ਼ਚਾਤਾਪ ਦਾ ਗੱਲ ਮੁੱਕ ਜੂਗੀ, ਲੇਕਿਨ ਲੋਕੀ ਕਹਿੰਦੇ ਨੋ, ਥਰੂ ਪ੍ਰੋਪਰ ਚੈਨਲ akal takhat ਤੇ ਆਓ, ਫਿਰ ਗੱਲ ਬਣਦੀ। ਤੇ ਹੁਣ ਕਹਿੰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਬੀਜੇਪੀ ਦੇ ਬੰਦੇ ਸੀ ਜੀ, ਆਰਐਸ ਦੇ ਬੰਦੇ ਸੀ ਜੀ, ਜਿਨ੍ਹਾਂ ਨੇ ਸਾਨੂੰ ਤਨਖਾਹ ਲਾਈ। ਤੇ ਤੁਰੇ ਤੁਸੀਂ ਜਿਹੜੀ ਆ ਤੁਰੇ ਫਿਰਦੇ ਹੋ, ਤੁਹਾਨੂੰ ਦੌਰਾ ਪੈ ਜਾਂਦਾ ਪੰਦਰਾਂ ਵੀਹ ਦਿਨਾਂ ਬਾਅਦ ਸਾਡਾ ਸਮਝੌਤਾ ਹੋ ਗਿਆ ਜੀ, ਸਾਡਾ ਬੀਜੇਪੀ ਨਾਲ ਸਮਝੌਤਾ ਹੋ ਗਿਆ। ਇਹ ਕੰਡੇ ਸੁਖਬੀਰ ਜੀ ਤੁਹਾਡੇ ਬੀਜੇ ਹੋਏ ਨੇ, ਕਿਸੇ ਹੋਰ ਨੇ ਨਹੀਂ ਬੀਜੇ। ਜੇ ਤੁਹਾਡਾ ਬਾਪੂ ਬੱਜਰ ਗਲਤੀ ਨਾ ਕਰਦਾ, ਉਦੋਂ ਮੋਰਚਾ ਨਾ ਲਾਉਂਦਾ, ਐਮਰਜੈਂਸੀ ਦੇ ਵਿੱਚ ਇੰਦਰਾ ਗਾਂਧੀ ਸਭ ਕੁਝ ਦਿੰਦੀ ਸੀ, ਲੈ ਲੈਂਦੇ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਿਹਾ ਸੀ ਬਾਦਲ ਸਾਹਿਬ ਮੋਰਚਾ ਨਾ ਲਾਈਏ, ਜੇ ਇੰਦਰਾ ਗਾਂਧੀ ਸਭ ਕੁਝ ਦਿੰਦੀ ਤੇ ਲੈ ਲਈਏ ਆਪਾਂ। ਕਹਿੰਦੇ ਨੋ, ਮੈਂ ਤਾਂ ਜਾਊਂਗੀ ਜਥਾ ਲੈ ਕੇ ਸਵੇਰੇ। ਉਹ ਕੰਡੇ ਤੁਹਾਡੇ ਹੀ ਬੀਜੇ ਨੇ, ਕਿਸੇ ਹੋਰ ਦੇ ਨਹੀਂ ਬੀਜੇ। ਇਸ ਕਰਕੇ ਜਿੰਨੇ ਵੀ ਡੇਰੇ ਨੇ ਇਹਨਾਂ ਸਾਰਿਆਂ ਦੀ ਛਾਣਬੀਣ ਸ਼੍ਰੋਮਣੀ ਕਮੇਟੀ ਆਪਣੇ ਲੈਵਲ ਤੇ ਕਰੇ ਵਿਦ ਸਿੱਟ ਦੀ ਟੀਮ ਦੇ ਨਾਲ, ਨਹੀਂ ਤੇ ਨਾ ਫਿਰ ਘਾਲੇ ਮਾਲੇ ਕਰ ਦੇਣੇ ਆ ਕਿ ਪੁੱਛ ਪੜਤਾਲ ਕਰੋ। ਬੰਗੇ ਤੇ ਜਿਹੜਾ ਹੈਗਾ ਸਾਡਾ ਆਪਣਾ ਉੱਥੋਂ ਦਾ ਮੈਂਬਰ ਹੈਗਾ, ਪੁੱਛੋ ਉਹਨੂੰ, ਹੈ ਕਿਸੇ ਦੀ ਪੁੱਛਣ ਦੀ ਹਿੰਮਤ?
ਸ਼੍ਰੋਮਣੀ ਕਮੇਟੀ ਪ੍ਰਧਾਨ ਆਪਣਾ ਜਵਾਬ ਦੇ ਦੇ ਵੀ ਕਿਉਂ ਨਹੀਂ ਤੁਹਾਡਾ ਖਿਆਲ ਰੱਖਦੀ। ਤੁਸੀਂ ਇੱਕੋ ਹੀ ਗੱਲ ਕਹਿੰਦੇ, ਜਿੱਥੇ ਵੀ ਸਰੂਪ ਹੈਗੇ ਬਿਲਕੁਲ ਸੇਫ ਹੈਗੇ ਆ, ਸਰੂਪਾਂ ਦੀ ਕੋਈ ਗੱਲ ਨਹੀਂ, ਪੈਸੇ ਦੀ ਹੇਰਫੇਰ ਹੋਈ। ਇਸ ਕਰਕੇ ਡੇਰਿਆਂ ਦੇ ਵਿੱਚ ਸਰੂਪ ਬਹੁਤ ਪਏ ਨੇ, ਜਿਹੜੇ ਕਿੱਥੋਂ ਆਏ ਬਹੁਤਿਆਂ ਦਾ ਪਤਾ ਹੀ ਨਹੀਂ ਕਿੱਥੋਂ ਆਏ, ਕਿਵੇਂ ਆਏ। ਮੈਂ ਇਹ ਵੀ ਦੱਸ ਦਿਆਂ, ਜਿਹੜਾ ਐਕਟ ਦੋ ਹਜ਼ਾਰ ਅੱਠ 'ਚ ਪਾਸ ਕੀਤਾ ਗਿਆ ਸੀ ਅਕਾਲੀ ਸਰਕਾਰ ਵੱਲੋਂ, ਉਹਦੀ ਇੰਪਲੀਮੈਂਟੇਸ਼ਨ ਪੰਜਾਬ 'ਚ ਹੈਗੀ ਹੈ, ਪੰਜਾਬ ਤੋਂ ਬਾਹਰ ਨਹੀਂ ਹੈਗੀ। ਕੋਈ ਦਿੱਲੀ ਕਮੇਟੀ ਵਾਲੇ ਵੀ ਸਰੂਪ ਛਾਪਦੇ ਨੇ, ਗੁਟਕੇ ਜਿਹੜੇ ਨੇ ਸਾਡੇ ਦਮਦਮੀ ਟਕਸਾਲ ਵੀ ਛਾਪਦੇ ਨੇ। ਇਸ ਕਰਕੇ ਇਹਨਾਂ ਡੇਰਿਆਂ ਦੀ ਛਾਣਬੀਣ ਜਿਹੜੀ ਆ ਤਰੀਕੇ ਨਾਲ ਹੋਣੀ ਚਾਹੀਦੀ ਆ। ਤੇ ਮੈਂ ਤੁਹਾਨੂੰ ਦੱਸ ਵੀ ਦਿੱਤਾ ਵੀ ਇਹਨਾਂ ਡੇਰਿਆਂ ਦੇ ਵਿੱਚ ਉੱਥੇ ਇਹਨਾਂ ਦੀਆਂ ਸਮਾਧਾਂ ਵੀ ਹੈਗੀਆਂ ਤੇ ਬਕਾਇਦਾ ਤੌਰ ਤੇ ਉੱਥੇ ਗੁਰਦੁਆਰਾ ਰੂਪ ਬਣਾ ਕੇ ਉੱਥੇ ਪ੍ਰਕਾਸ਼ ਕੀਤਾ ਗੁਰੂ ਸਾਹਿਬ ਦਾ। ਉਹਨਾਂ ਕੋਲ ਸਰੂਪ ਕਿੰਨੇ ਪਏ ਜਾ ਕੇ ਪਤਾ ਕਰੋ, ਪੁੱਛੋ।